ਨਾਅਰੇ ਲਾ ਦਿਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
Janta di ਆਵਾਜ਼ ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜ੍ਹੇ ਹਾਂ ਪੱਖੋਕੇ ਕੈਂਚੀਆਂ ਟੋਲ ਪਲਾਜ਼ੇ ਦੇ ਉੱਤੇ, ਜਿੱਥੇ ਕਿ ਅੱਜ ਸਵੇਰੇ ਜਿਹੜਾ ਗੱਡੀ ਦਾ ਐਕਸੀਡੈਂਟ ਹੋਇਆ ਗਾ। ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਵੀ ਦਿਖਾਵਾਂਗੇ। ਸਾਡੇ ਨਾਲ ਜਥੇਬੰਦੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਕੀ ਕਹਿਣਾ ਗਾ? ਹਾਂਜੀ ਸਰ, ਜਿਹੜਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ ਇਹਦੇ ਲਈ?
ਦੇਖੋ, ਜਿਹੜਾ ਇਹ ਐਕਸੀਡੈਂਟ ਹੋਇਆ ਜੀ, ਇਹ ਜਿਹੜਾ ਇਹ ਟੋਲ ਪਲਾਜ਼ਾ ਪ੍ਰਸ਼ਾਸਨ ਆ, ਇਹ ਇਹਦੀ ਨਲਾਇਕੀ ਦੇ ਕਾਰਨ ਹੋਇਆ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬੂਟਾ ਸਿੰਘ ਜੀ ਬੁਰਜ ਗਿੱਲ ਦੀ ਅਗਵਾਈ ਦੇ ਵਿੱਚ ਮੈਂ ਬਲਾਕ ਪ੍ਰਧਾਨ ਜਗਸੀਰ ਸਿੰਘ ਸੀਰਾ ਸਹਿਣਾ ਜੀ, ਇਹ ਜਿਹੜਾ ਟੋਲ ਪਲਾਜ਼ਾ ਇਹਦਾ ਨੋਟੀਫਿਕੇਸ਼ਨ ਜਾਰੀ ਹੋਇਆ। 9 ਮਹੀਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਇਹਦੇ ਤੇ ਧਰਨਾ ਲਾ ਕੇ ਇਹਨੂੰ ਚੁਕਾਇਆ, ਕਿਉਂਕਿ ਜਿਹੜਾ ਇਹ ਟੋਲ ਪਲਾਜ਼ਾ ਇਹ ਬਿਲਕੁਲ ਜ਼ੋਰ ਜਰਬੀ ਦੇ ਨਾਲ ਤੇ ਜਿਹੜਾ ਪ੍ਰਸ਼ਾਸਨ ਦੀ ਮਿਲਭੁਗਤ ਦੇ ਨਾਲ ਇਹ ਗਲਤ ਲਾਇਆ ਗਿਆ ਸੀ, ਗਲਤ ਲੋਕੇਸ਼ਨ ਸੀ ਇਹਦੀ, ਕਿਉਂਕਿ ਜਿਹੜਾ ਇਹ ਰੋਡ ਆ ਇਹ ਪੰਜਾਬ ਗੌਰਮੈਂਟ ਦਾ ਰੋਡ ਆ, ਇਹ ਕੋਈ ਨੈਸ਼ਨਲ ਹਾਈਵੇ ਨਹੀਂ। ਇਹਨਾਂ ਨੇ ਪੰਜਾਬ ਗੌਰਮੈਂਟ ਦਾ ਜਿਹੜਾ ਰੋਡ ਸੀਗਾ ਇਹ ਧੱਕੇ ਨਾਲ ਨੱਪਿਆ ਹੋਇਆ ਸੀ ਤੇ ਇਸ ਦਾ ਜਿਹੜਾ ਨੋਟੀਫਿਕੇਸ਼ਨ ਆ ਗਲਤ ਦਾ ਉਹ ਜਾਰੀ ਹੋਇਆ ਤੇ ਅੱਜ 5 ਮਹੀਨੇ ਹੋ ਗਏ, ਬਾਰ-ਬਾਰ ਅਸੀਂ ਪ੍ਰਸ਼ਾਸਨ ਨੂੰ ਮਿਲਿਆ ਕਿ ਲੋਕਾਂ ਦਾ ਜਿਹੜਾ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀ ਇਹਨੂੰ ਢਹਿ ਢੇਰੀ ਕਰਿਆ ਜਾਵੇ। ਪ੍ਰਸ਼ਾਸਨ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਤਕਰੀਬਨ ਇਦੂੰ ਪਹਿਲਾਂ ਇੱਥੇ 18-19 ਐਕਸੀਡੈਂਟ ਹੋ ਗਏ। ਅੱਜ ਸਾਡਾ ਸਾਥੀ ਕੋਈ ਤਪੇ ਦਾ ਵੀਰ ਸੀਗਾ, ਆਹ ਗੱਡੀ ਖੜ੍ਹੀ ਆ ਉਹਦੀ ਪਿਕਅਪ ਬਲੈਰੋ ਜਿਹੜੀ ਹੈਗੀ ਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਗੱਡੀ ਵੀ ਖਤਮ ਹੋ ਗਈ ਤੇ ਜਿਹੜੇ ਉਹਦੇ ਵਿੱਚ ਦੋ ਸਾਥੀ ਸੀ ਉਹ ਵੀ ਬਹੁਤ ਸੀਰੀਅਸ ਆ। ਤੁਸੀਂ ਦੇਖ ਲਓ, ਇਹ ਵੱਡੀਆਂ ਵੱਡੀਆਂ ਜਿਹੜੀਆਂ ਗੌਰਮੈਂਟਾਂ ਦਾਅਵੇ ਕਰਦੇ ਆ, ਅੱਜ ਇਹਨਾਂ ਦੀ ਫੂਕ ਨਿਕਲ ਗਈ ਆ, ਕਿਉਂਕਿ ਜੇ ਜਥੇਬੰਦੀਆਂ ਕੱਲ੍ਹ ਨੂੰ ਅਸੀਂ ਇੱਥੇ ਲਿਆ ਕੇ ਜੇਸੀਬੀਆਂ ਚਲਾਵਾਂਗੇ, ਇਹ ਸਾਡੀ ਮਜਬੂਰੀ ਆ, ਕਿਉਂਕਿ ਲਿਖਤੀ ਰੂਪ ਅਸੀਂ ਡੀਸੀ ਸਾਹਿਬ ਨੂੰ ਵੀ ਕਈ ਵਾਰੀ ਮਿਲ ਚੁੱਕੇ ਆ, ਕਈ ਵਾਰੀ ਇਹਨਾਂ ਦਾ ਜਿਹੜਾ ਰੋਡ ਜਿਹੜਾ ਪ੍ਰਸ਼ਾਸਨ ਆ ਉਹਨੂੰ ਵੀ ਮਿਲ ਚੁੱਕੇ ਆ, ਕਿਸੇ ਦੀ ਕੰਨ ਤੇ ਜੂੰ ਨਹੀਂ ਸਰਕੀ। ਇਹ ਜਿਹੜਾ ਟੋਲ ਪਲਾਜ਼ਾ ਬਿਲਕੁਲ ਗਲਤ ਜਗ੍ਹਾ ਤੇ ਬਣਿਆ ਹੋਇਆ ਸੀ, ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ। ਹੁਣ ਸਰਕਾਰਾਂ ਕੀ ਚਾਹੁੰਦੀਆਂ? ਲੋਕਾਂ ਨੂੰ ਮਰਵਾਉਣਾ ਚਾਹੁੰਦੀਆਂ?
ਇੱਕ ਸਰ ਹੋਰ, ਮੰਨ ਲਓ ਜਦ ਇਹ ਗੱਡੀ ਦਾ ਐਕਸੀਡੈਂਟ ਹੋਇਆ ਤਾਂ ਸਾਹਮਣੇ ਉੱਥੇ ਮੁਲਾਜ਼ਮ ਰਹਿੰਦੇ ਇਹਨਾਂ ਦੇ, ਉਹ ਉੱਥੋਂ ਉੱਠ ਕੇ ਇਹਦੇ ਕੋਲ ਨਹੀਂ ਆਏ ਜੀ, ਕਾਫੀ ਟਾਈਮ ਬਾਅਦ ਆਏ ਆ ਜੀ।
ਦੇਖੋ, ਇਹ ਤਕਰੀਬਨ ਸਵੇਰੇ 5, 5:15 ਦਾ ਟਾਈਮ ਸੀ ਜਦੋਂ ਇਹ ਗੱਡੀ ਦਾ ਐਕਸੀਡੈਂਟ ਹੋਇਆ। ਇਹਨਾਂ ਦੀ ਇੱਥੇ ਐਂਬੂਲੈਂਸ ਖੜ੍ਹੀ ਆ, ਇਹਨਾਂ ਦੇ ਮੁਲਾਜ਼ਮ ਸੀ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਲੋਕਾਂ ਨੂੰ ਜਿਹੜੀਆਂ ਤਕਲੀਫਾਂ ਉਹ ਆਪ ਹੀ ਝੱਲਣੀਆਂ ਪੈਂਦੀਆਂ। ਟੋਲ ਲੈਣ ਨੂੰ ਤਾਂ ਇਹ ਮੂਹਰੇ ਹੋ ਜਾਂਦੇ ਆ, ਇਦੂੰ 4 ਕਿਲੋਮੀਟਰ ਪਰੇ ਵੀ ਲਾਈ ਜਾਂਦੇ ਆ, ਪਰ ਲੋਕਾਂ ਨੂੰ ਕੋਈ ਸੁੱਖ ਸਹੂਲਤ ਨਹੀਂ ਦਿੰਦੇ। ਲੋਕਾਂ ਨੂੰ ਆਪਦੇ ਜਿਹੜੇ ਹਾਲਾਤਾਂ ਤੇ ਉਹ ਮਰਨ ਲਈ ਇਹ ਛੱਡ ਜਾਂਦੇ ਆ। ਇਹ ਬਹੁਤ ਇਹਨਾਂ ਦਾ ਘਟੀਆ ਕਾਰਗੁਜ਼ਾਰੀ ਆ। ਅਸੀਂ ਚਾਹੁੰਦੇ ਆ ਵੀ ਕਿਉਂ ਇਹਨੂੰ ਇਹ ਜਿਹੜਾ ਲੋਕਾਂ ਦਾ ਮੌਤ ਦਾ ਅੱਡਾ ਬਣਾਇਆ। ਜੇ ਪ੍ਰਸ਼ਾਸਨ ਕੋਈ ਵੀ ਇਹਦੇ ਤੇ ਸਖਤ ਐਕਸ਼ਨ ਨਹੀਂ ਲੈਂਦਾ, ਅਸੀਂ ਆਪਦੀਆਂ ਜੇਸੀਬੀਆਂ ਲਿਆ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇਹਨੂੰ ਜਮਾਂ ਢਹਿ ਢੇਰੀ ਕਰ ਦੂ। ਫੇਰ ਇਹ ਕੀ ਕਰਦੇ ਆ, ਜਥੇਬੰਦੀਆਂ ਦੇ ਉੱਤੇ ਇਹ ਜਾ ਕੇ ਪਰਚੇ ਪਾਉਂਦੇ ਆ, ਕਿਉਂਕਿ ਜਦੋਂ ਇੱਥੇ ਹੈ ਹੀ ਨਹੀਂ ਇਹ ਬਣਦਾ, ਇਹਨੂੰ ਇੱਥੋਂ ਸਾਫ਼ ਕੀਤਾ ਜਾਵੇ।
ਬਿਲਕੁਲ। ਇੱਕ ਸਾਹਮਣੇ ਹੰਪ ਬਣੇ ਹੋਏ ਸੀਗੇ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਵੀ ਬਿਲਕੁਲ ਪੱਟੇ ਹੋਏ ਨੇ ਜੀ। ਤਾਂ ਕਿ ਜੇ ਹੰਪ ਲੱਗੇ ਹੁੰਦੇ ਫਿਰ ਵੀ ਗੱਡੀ ਇੱਥੇ ਸਲੋ ਹੁੰਦੀ ਹੈ ਜੀ। ਉਹ ਪੱਟੇ ਕਰਕੇ ਗੱਡੀਆਂ ਬੜੀ ਤੇਜ਼ੀ ਨਾਲ ਇੱਥੇ ਆਉਂਦੀਆਂ, ਤਾਂ ਕਿ ਇੱਥੇ ਘਟਨਾ ਸ਼ਿਕਾਰ ਹੋ ਜਾਂਦੀ ਹੈ।
ਦੇਖੋ, ਇਹਨਾਂ ਨੇ ਹੰਪ ਇਹ ਆਪ ਪੱਟੇ ਆ, ਕਿਸੇ ਲੋਕਾਂ ਨੇ ਨਹੀਂ ਪੱਟੇ। ਲੋਕਾਂ ਨੂੰ ਇੱਥੇ ਮਾਰਨਾ ਚਾਹੁੰਦੇ ਆ ਤੇ ਇਹ ਜਿਹੜੀ ਆਪਦੀ ਜਿਹੜੀਆਂ ਇਹਨਾਂ ਦੀਆਂ ਮਿੱਥੀਆਂ ਵਾਂਗ ਗੱਲਾਂ, ਉਹਦੇ 'ਚ ਇਹ ਬਿਲਕੁਲ ਸਾਬਤ ਵੀ ਹੋ ਰਹੀਆਂ ਵੀ ਲੋਕਾਂ ਦਾ ਇਹਨਾਂ ਨੇ ਨੁਕਸਾਨ ਹੀ ਕਰਨਾ, ਇਹ ਕੋਈ ਫਾਇਦਾ ਨਹੀਂ ਦਿੰਦੇ ਲੋਕਾਂ ਨੂੰ। ਲੋਕ ਵਿਰੋਧੀ ਆ, ਇਹ ਲੋਕਾਂ ਦੇ ਪੱਖ ਦੇ ਵਿੱਚ ਨਹੀਂ ਆ ਇਹ।
ਇੱਕ ਇਹ ਵੀ ਸੁਣਨ ਵਿੱਚ ਆਇਆ ਇਹਨਾਂ ਨੇ ਹੁਣ ਰਿਫਲੈਕਟਰ ਵਗੈਰਾ ਲਾਏ ਨੇ ਇਹਨਾਂ ਦੇ ਆ ਕੇ, ਇਹ ਵੀ ਅੱਜ ਸਵੇਰੇ ਲਾਏ ਆ, ਪਹਿਲਾਂ ਨਹੀਂ ਸੀਗੇ ਜੀ।
ਦੇਖੋ ਜੀ, ਇਹ ਤਾਂ ਇਹਨਾਂ ਨੂੰ ਪਤਾ ਸੀ ਐਕਸੀਡੈਂਟ ਹੋ ਗਿਆ ਵੀ ਇੱਥੇ ਹੁਣ ਜਥੇਬੰਦੀ ਆਊਗੀ, ਕਿਉਂਕਿ ਕੋਈ ਜੇ ਹੁਣ ਆਪਾਂ ਕਹਿੰਦੇ ਆ ਕੋਈ ਵੀ ਇਹਨਾਂ ਦੀ ਗੱਲਬਾਤ ਸੁਣਨ ਨੂੰ ਤਿਆਰ ਨਹੀਂ, ਕੋਈ ਪ੍ਰਸ਼ਾਸਨ ਨਹੀਂ ਆਇਆ ਕਦੋਂ ਦਾ ਐਕਸੀਡੈਂਟ ਹੋਇਆ ਵਾ। ਜਥੇਬੰਦੀਆਂ ਦਾ ਹਮੇਸ਼ਾ ਸਾਡੀ ਜਥੇਬੰਦੀ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਇਹ ਮੁੱਢਲਾ ਸਾਨੂੰ ਅਸੀਂ ਸਹਿਯੋਗ ਦਿੰਨੇ ਆ ਅਗਲੇ ਨੂੰ ਆ ਕੇ। ਜਦੋਂ ਪਤਾ ਲੱਗਿਆ ਜਥੇਬੰਦੀ ਇਹਨਾਂ ਭਾਈਆਂ ਦੇ ਕੋਲੇ ਆਈ ਆ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਅਸੀਂ ਹਾਂ ਦਾ ਨਾਅਰਾ ਵੀ ਮਾਰਦੇ ਆ, ਇਹਨਾਂ ਦੇ ਨਾਲ ਵੀ ਖੜੇ ਆ। ਅਸੀਂ ਤਾਂ ਕਹਿੰਦੇ ਆ ਇਹ ਜਿਹੜਾ ਟੂਲ ਪਲਾਜ਼ੇ ਦਾ ਪ੍ਰਸ਼ਾਸਨ ਆ, ਜਿੰਨਾ ਇੱਥੇ ਨੁਕਸਾਨ ਹੋਇਆ ਇਹਦੀ ਭਰਾਈ ਇਹ ਕਰਨ।
ਬਿਲਕੁਲ ਜਾਇਜ਼ ਗੱਲ ਹੈ ਜੀ। ਤੇ ਜਿਹੜੇ ਦੋ ਵਿਅਕਤੀ ਸੀ ਉਹਨਾਂ ਦਾ ਮਤਲਬ ਕਿੱਦਾਂ ਦੇ ਹਾਲਾਤ ਹੈ ਜੀ?
ਉਹਨਾਂ ਦੀ ਬਹੁਤ ਸੀਰੀਅਸ ਹਾਲਤ ਆ, ਕਿਉਂਕਿ ਗੱਡੀ ਦੇਖੋ ਤੁਸੀਂ ਇੰਨੇ ਜ਼ੋਰ ਦੇ ਨਾਲ ਵੱਜੀ ਆ, ਉਹਨਾਂ ਦੀ ਹਾਲਤ ਗੰਭੀਰ ਆ। ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਉਹ ਠੀਕ ਹੋਣ। ਤੇ ਜਿਹੜਾ ਇਹ ਪ੍ਰਸ਼ਾਸਨ ਆ ਇੱਥੋਂ ਦੀ ਆ, ਪੰਜਾਬ ਸਰਕਾਰ ਆ, ਇਹਦੀ ਫੂਕ ਨਿਕਲਦੀ ਆ ਇਹ ਚੀਜ਼ ਦੇ ਵਿੱਚ, ਕਿਉਂਕਿ ਨੋਟੀਫਿਕੇਸ਼ਨ ਜਾਰੀ ਹੋਇਆ ਵਾ ਕਾਗਜ਼ਾਂ ਦੇ ਵਿੱਚ ਸਰਕਾਰ ਦਿਆਂ ਵਿੱਚ ਇਹ ਬਿਲਕੁਲ ਖਤਮ ਹੋਇਆ ਤੇ ਪਰ ਫੇਰ ਵੀ ਲੋਕਾਂ ਦੇ ਮਰਵਾਉਣ ਦੀ ਖਾਤਰ ਇਹ ਜਿਹੜੇ ਹੰਪ ਆ ਜਾਂ ਆਹ ਕੰਧਾਂ ਇੱਥੇ ਕੱਢੀਆਂ ਹੋਈਆਂ।
ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਇਹੀ ਕਰਦੇ ਆਂ ਵੀ ਜਿਹੜੀ ਇਹ ਗੱਡੀ ਦਾ ਐਕਸੀਡੈਂਟ ਹੋਇਆ, ਇਹ ਟੂਲ ਪਲਾਜ਼ੇ ਵਾਲਿਆਂ ਤੋਂ ਸਰਕਾਰ ਭਰਾਈ ਕਰੇ ਤੇ ਇਹ ਜਿਹੜਾ ਇਹ ਮੌਤ ਦਾ ਅੱਡਾ ਬਣਿਆ ਵਾ ਇਹ ਇੱਥੋਂ ਸਾਫ਼ ਹੋ ਜੇ। ਇਦੋਂ ਇੱਧਰ ਵੀ ਮਾਨਸਾ ਦੀ ਜਿਹੜਾ ਟੂਲ ਪਲਾਜ਼ਾ ਉੱਥੇ ਵੀ ਆਹੀ ਕੁਝ ਹੋ ਰਿਹਾ। ਸਾਡੀ ਜਥੇਬੰਦੀ ਨੇ ਉਹ ਢਹਿ ਢੇਰੀ ਕਰਿਆ ਤੇ ਸਾਡੇ ਜਿਹੜੇ ਜਥੇਬੰਦੀ ਦੇ ਤਕਰੀਬਨ 80 ਸਾਡੇ ਸਾਥੀਆਂ ਤੇ ਇਹਨਾਂ ਨੇ ਪਰਚੇ ਵੀ ਪਾਏ ਆ। ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੀ ਸਰਕਾਰ ਨੂੰ, ਇਹੋ ਜਿਹੇ ਪ੍ਰਸ਼ਾਸਨ ਨੂੰ, ਜਿਹੜਾ ਲੋਕਾਂ ਦੇ ਬਜਾਏ ਇਹਨਾਂ ਕੰਪਨੀਆਂ ਦੇ ਨਾਲ ਖੜਦਾ।
ਇੱਕ ਤੁਸੀਂ ਸੁਣਨ ਵਿੱਚ ਆਇਆ ਸੀਗਾ ਕਿ 2 ਦਿਨ ਪਹਿਲਾਂ ਜਿਹੜਾ ਮੱਲੀਆਂ ਤੇ ਇਹ ਜਗ੍ਹਾ ਤੇ ਟੋਲ ਪਲਾਜ਼ਾ ਬਣਾਇਆ ਗਿਆ, ਉੱਥੇ ਵੀ ਦੋ ਗੱਡੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਦੇਖੋ, ਜਿਹੜਾ ਉਹ ਮੱਲੀਆਂ ਟੂਲ ਪਲਾਜ਼ਾ ਬਣਾਇਆ, ਉੱਥੇ ਵੀ ਲੋਕਾਂ ਦੇ ਮਰਨ ਦੀ ਖਾਤਰ ਇਹਨਾਂ ਨੇ ਛੱਡਤਾ। ਜੇ ਇਹਨਾਂ ਦਾ ਕੋਈ ਕੰਮ ਚੱਲਦਾ, ਮੂਹਰੇ ਬੈਰੀਗੇਟ ਲਾਉਂਦੇ ਹੁੰਦੇ ਆ, ਹੰਪ ਬਣਾਉਂਦੇ ਹੁੰਦੇ ਆ, ਇਹਨਾਂ ਨੇ ਕੁਝ ਨਹੀਂ ਬਣਾਇਆ। ਸਰਕਾਰ ਇਕੱਲੀ ਆਪ ਦਾ ਕੰਮ ਕਰ ਰਹੀ ਆ, ਲੋਕ ਦੇ ਪੱਖਾਂ ਦਾ ਨਹੀਂ ਦੇਖ ਰਹੀ ਵੀ ਇੱਥੇ ਲੋਕ ਮਰ ਰਹੇ ਆ। ਇਸ ਕਰਕੇ ਪ੍ਰਸ਼ਾਸਨ ਨੂੰ, ਟੋਲ ਪਲਾਜ਼ਾ ਦੀ ਜਿਹੜੀ ਕੰਪਨੀ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਲੋਕਾਂ ਨੂੰ ਐਂ ਮਰਨ ਦੀ ਖਾਤਰ ਛੱਡਿਆ ਹੋਇਆ ਇਹਨਾਂ ਦਾ।
ਹਾਂਜੀ।
ਬਹੁਤ ਵੱਡੇ ਬਣਾਏ ਹੋਏ ਨੇ।
ਹਾਂਜੀ, ਇਹ ਸੀਗੇ ਸਾਡੇ ਨਾਲ ਜਥੇਬੰਦੀ ਦੇ ਵੀਰ। ਤਾਂ ਅਸੀਂ ਤੁਹਾਨੂੰ ਇਹ ਦੱਸ ਦੇਣਾ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਜਿਹੜਾ ਟੂਲ ਪਲਾਜ਼ਾ ਪੱਖੋਕੇ ਤੇ ਬਣਿਆ ਹੋਇਆ ਹੈ, ਬਿਲਕੁਲ ਇਹਦੇ ਅੱਗੇ ਹੰਪ ਵੀ ਨਹੀਂ ਹੈ। ਆਉਣ ਜਾਣ ਵਾਲੇ ਹਰੇਕ ਵਿਅਕਤੀ ਨੂੰ ਆਪਣੀ ਗੱਡੀ, ਜੋ ਵੀ ਵਾਹਨ ਇੱਥੋਂ ਲੈ ਕੇ ਲੰਘਦਾ, ਉਹਨੂੰ ਬੜੀ ਸਾਵਧਾਨੀ ਨਾਲ ਲੈ ਕੇ ਲੰਘਣਾ ਚਾਹੀਦਾ। ਜਿਵੇਂ ਤੁਹਾਨੂੰ ਅਸੀਂ ਇਹ ਗੱਡੀ ਦਿਖਾਈ ਆ ਕਿ ਇਸ ਗੱਡੀ ਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜੇ ਕੋਈ ਇਹਦੇ ਵਿੱਚ ਦੋ ਵੀਰ ਸੀਗੇ ਤਾਂ ਉਹਨਾਂ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਗੰਭੀਰ ਆ। ਜਿਵੇਂ ਤੁਹਾਨੂੰ ਪੱਖੋਕੇ ਕੈਂਚੀਆਂ ਟੂਲ ਪਲਾਜ਼ੇ ਦੀ ਇਹ ਵੀਡੀਓ ਦਿਖਾਈ ਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਨਵੀਂ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ।